ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਜਿਸ ਦਿਨ ਬੱਚੇ ਆਏ ਹੋਣ ਤੇ ਕਹਿ ਦੇਣ ਨਾ ਵੀ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਉਸ ਦਿਨ ਫਿਰ ਆਏ ਹੁੰਦਾ ਵੀ ਚੱਲ ਸ਼ੁਕਰ ਹੈ ਅੱਜ ਸਾਰਾ ਮਤਲਬ ਫਰਿੱਜ ਨੂੰ ਖੋਲ੍ਹਦੇ ਆ ਕੇਰਾ, ਤੇ ਜਿੰਨਾ ਵੀ ਫਰਿੱਜ ਦੇ ਵਿੱਚ ਜੁਗਾੜਮੈਂਟ ਪਿਆ ਨਾ ਤੇ ਆਪਾਂ ਸਾਰਾ ਕੱਢ ਲੈਂਦੇ ਹਾਂ। ਨਾ ਤਾਂ ਵਿਚਾਰੇ ਆਲੂਆਂ ਦੇ ਪਰੌਂਠਿਆਂ ਦਾ ਵੱਜੂਗਾ ਵੀ ਆਲੂਆਂ ਵਾਲੇ ਆ, ਤੇ ਪਰ ਉਹਦੇ ਵਿੱਚ ਆਪਾਂ ਸਮਾਨ ਸਾਰਾ ਇਕੱਠਾ ਕਰਕੇ ਪਾ ਦੇਣਾ, ਕਿਉਂਕਿ ਸਬਜ਼ੀ ਜਦੋਂ ਇਕੱਠੀ ਲਿਆਉਂਦੇ ਆ ਤੇ ਲੱਗਦੀ ਉਸੇ ਦਿਨ ਹੀ ਆ ਸਾਰੀ। ਪਹਿਲਾਂ ਤਾਂ ਥੋੜ੍ਹੀ ਥੋੜ੍ਹੀ ਲੱਗਦੀ ਹੈ, ਜਿਸ ਦਿਨ ਬੱਚੇ ਆਏ ਹੁੰਦੇ ਆ ਫਿਰ ਉਸ ਦਿਨ ਆਏ ਹੁੰਦਾ ਵੀ ਚਲੋ ਹੁਣ ਇਹ ਬਣਾਉਂਦੇ ਆ ਪਰੌਂਠੇ ਪਰੌਂਠੇ ਤੇ ਕਰਦੇ ਆ ਇਕੱਠਾ। ਤੇ ਮੈਂ ਕੀ ਕੀਤਾ ਜੀ, ਪੱਤਾ ਗੋਭੀ ਪਈ ਸੀ ਥੋੜ੍ਹੀ ਜਿਹੀ, ਉਹ ਵੀ ਚੱਕੀ। ਮੈਂ ਕਿਹਾ ਚਲੋ ਇਹਨੂੰ ਪਹਿਲਾਂ ਗੋਭੀ ਕਸ ਉਹ ਗੋਭੀ ਕਸ ਕਰੋ ਹੈ ਨਾ, ਕੱਦੂ ਕਸ ਤਾਂ ਹੁਣ ਇਹਨੂੰ ਵਿਚਾਰੇ ਦਾ ਨਾਂ ਕੱਦੂ ਕਸ ਹੀ ਲੈਂਦੇ ਆ, ਭਾਵੇਂ ਕੁਛ ਹੀ ਇਹਦੇ 'ਚ ਕਸੀ ਜਾਓ। ਤੇ ਲਓ ਜੀ ਆਪਾਂ ਹੁਣ ਤੇ ਗੋਭੀ ਕਸ ਕਰ ਲਿਆ ਜੀ ਇਹਨੂੰ। ਗੋਭੀ ਕਸ ਕਰਕੇ ਤੇ ਆਪਾਂ ਇਹਨੂੰ ਕਰ ਲਿਆ ਜੀ ਇਕੱਠਾ ਇਹਦੇ ਵਿੱਚ। ਤੇ ਆਹ ਚੱਕੋ ਜੀ, ਆਪਾਂ ਚੱਕੀ ਹੈ ਜੀ ਬਰੋਕਲੀ, ਤੇ ਹੁਣ ਆਪਾਂ ਇਹਨੂੰ ਬਰੋਕਲੀ ਕਸ ਕਰ ਦੇਣਾ ਹੈਗਾ। ਮੈਂ ਆਖਿਆ ਵੀ ਜਿੱਦੇ ਪਰੌਂਠੇ ਬਣਾਉਣੇ ਹੁੰਦੇ ਆ ਨਾ ਤੇ ਉਸ ਦਿਨ ਆਏ ਨਜ਼ਾਰਾ ਜਿਹਾ ਆ ਜਾਂਦਾ ਵੀ ਚਲੋ ਹੁਣ ਚੱਕੋ ਸਾਰਾ ਜੁਗਾੜਮੈਂਟ ਤੇ ਲਾ ਦਿਓ। ਠੀਕ ਆ ਜੀ। ਤੇ ਮੈਂ ਆਪ ਅੱਜ ਫਿਰ ਸਾਰਾ ਜੁਗਾੜਮੈਂਟ ਚੱਕਿਆ ਤੇ ਲਾਤਾ, ਤੇ ਹੁਣ ਤੁਸੀਂ ਇਹਦੇ ਪਰੌਂਠੇ ਦੇਖਿਓ ਕਿੰਨੇ ਵਧੀਆ ਬਣਦੇ। ਤੇ ਲਓ ਜੀ ਹੁਣ ਇਹ ਭੂਕਾਂ ਵਾਲੇ ਗੰਢੇ ਪਏ ਸੀ ਤੇ ਇਹਨਾਂ ਦੀਆਂ ਵੀ ਭੂਕਾਂ ਵਿਚਾਰਿਆਂ ਦੀਆਂ ਵਾਹਵਾ ਵੱਡੀਆਂ ਵੱਡੀਆਂ ਹੋਈਆਂ ਪਈਆਂ ਸੀ। ਮੈਂ ਕਿਹਾ ਪਹਿਲਾਂ ਇਹਨਾਂ ਦੀਆਂ ਭੂਕਾਂ ਇਕੱਠੀਆਂ ਕਰੋ। ਮੈਂ ਕੀਤਾ ਜੀ ਭੂਕਾਂ ਇਕੱਠੀਆਂ ਕੀਤੀਆਂ, ਇਹਨਾਂ ਦੀ ਕੱਟਾ ਕਟਾਈ ਕਰੀ। ਆ ਹੁਣ ਤਾਂ ਮੈਨੂੰ ਵੀ ਚਲਾਉਣਾ ਆ ਗਿਆ, ਪਹਿਲਾਂ ਮੈਨੂੰ ਚਲਾਉਣਾ ਨਹੀਂ ਆਉਂਦਾ ਸੀਗਾ। ਆਹ ਵੱਡੀ ਸਾਰੀ ਕਰਦ ਜੀ ਹੈ ਨਾ ਜਿਹੜੀ, ਇਹ ਚਾਕੂ ਜਾਂ ਨਹੀਂ ਚਲਾਉਣਾ ਆਉਂਦਾ ਸੀ, ਹੁਣ ਤਾਂ ਮੈਂ ਵੀ ਚਲਾ ਲੈਂਦੀ ਹੈਗੀ ਆ। ਤੇ ਆਹ ਲਓ ਜੀ ਚੱਕੋ ਤੇ ਇਕੱਠਾ ਕਰਕੇ ਆਪਾਂ ਇਹਨੂੰ ਵੀ ਵਿੱਚ ਹੀ ਪਾ ਲੈਣਾ। ਵਿੱਚ ਆਲੂ ਪਾਏ ਆ ਜੀ, ਤੇ ਵਿੱਚ ਆਪਣੀ ਬਰੋਕਲੀ ਕਸ, ਤੇ ਵਿੱਚ ਪੱਤਾ ਗੋਭੀ ਕਸ, ਤੇ ਵਿੱਚ ਆਹ ਪਾਤੇ ਜੀ ਆਪਾਂ ਪਿਆਜ਼ ਕੱਟ ਕੇ ਭੂਕਾਂ ਵਾਲੇ। ਠੀਕ ਹੈ ਜੀ। ਹੁਣ ਵਿਚਾਰਾ ਰਹਿੰਦਾ ਹੈਗਾ ਜਿਹੜਾ ਕਿ ਸਾਰਿਆਂ ਤੋਂ ਮੇਨ ਹੈ, ਆਪਾਂ ਉਹਦਾ ਨਾਂ ਲੈਣ ਲਿਆ ਜੀ। ਰਬੜ ਚੜ੍ਹੀ ਪਈ ਹੈ ਜੀ ਉੱਤੇ, ਆਹੋ ਹਿਚਕੀ ਆ ਗਈ ਸੀ, ਪਤਾ ਨਹੀਂ ਕੌਣ ਯਾਦ ਕਰਦਾ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਮੈਨੂੰ ਵੀ ਕੋਈ ਯਾਦ ਕਰਦਾ ਜੀ, ਵਿੱਚ ਹਿਚਕੀ ਆ ਜਾਂਦੀ ਹੈਗੀ ਹੈ, ਕੋਈ ਤਾਂ ਯਾਦ ਕਰਦਾ ਹੀ ਹੋਣਾ ਰੱਬ ਦਾ ਪਿਆਰਾ, ਹੈ ਨਾ। ਚਲੋ ਜੀ ਕੋਈ ਗੱਲ ਨਹੀਂ। ਤੇ ਦੇਖੀ ਨਾ ਆਹ ਆਪਾਂ ਪਾਤਾ ਜੀ ਇਹਦੇ ਵਿੱਚ ਹਰਾ ਧਨੀਆ। ਠੀਕ ਹੈ ਜੀ। ਹਰਾ ਧਨੀਆ ਪਾ ਕੇ ਤੇ ਆਪਾਂ ਸਾਰਾ ਕੁਝ ਕਰ ਲਿਆ ਇਕੱਠਾ, ਤੇ ਆਪਣੀ ਹਰੀ ਮਿਰਚ ਰਹਿ ਗਈ ਜੀ ਇੱਕ, ਇਹ ਹੁਣ ਆਪਾਂ ਚੁੱਲ੍ਹੇ ਕੋਲੇ ਲਿਜਾ ਕੇ ਇਹਨੂੰ ਸਾਰਾ ਸਮਾਨ ਕਰ ਲੈਣਾ ਇਕੱਠਾ ਤੇ ਹਰੀ ਮਿਰਚ ਵੀ ਵਿੱਚ ਪਾ ਲੈਣੀ ਹੈ। ਹੁਣ ਆਪਾਂ ਕੀ ਕਰਨਾ ਜੀ, ਇਹ ਹਰੀ ਮਿਰਚ ਤਾਂ ਪਾਈ ਪਾਈ ਤੇ ਲਾਲ ਮਿਰਚ ਇਹ ਵੀ ਪਾ ਦੇਣੀ ਹੈ ਜੀ। ਠੀਕ ਹੈ ਜੀ। ਲਾਲ ਮਿਰਚ ਉੱਤੇ ਧੂੜ ਦਿਓ ਜੀ, ਕਿਉਂਕਿ ਫਿਰ ਕਰਾਰੇ ਜੀ ਸਵਾਦ ਲੱਗਦੇ ਆ। ਤਾਂ ਜਿਸ ਦਿਨ ਪਰੌਂਠੇ ਬਣਾਉਣੇ ਹੋਣ ਨਾ ਆਲੂਆਂ ਵਾਲੇ, ਮੈਂ ਕਹਿੰਦੀ ਹਾਂ ਫਰਿੱਜ ਖੋਲ੍ਹ ਲਓ, ਦੇਖੋ ਵੀ ਕਿੰਨਾ ਸਮਾਨ ਪਿਆ, ਜੁਗਾੜਮੈਂਟ ਪਿਆ, ਸਭ ਇਕੱਠਾ ਕਰਕੇ ਵਿੱਚ ਪਾ ਦਿਓ। ਠੀਕ ਹੈ ਜੀ, ਬੜੇ ਟੇਸਟੀ ਬਣਦੇ ਨੇ। ਆਹ ਲਓ ਜੀ, ਇਹ ਜਿਹੜਾ ਆਲੂਆਂ ਵਾਲਾ ਆਪਾਂ ਉਹ ਸੌਰੀ ਆਲੂਆਂ ਵਾਲਾ ਨਹੀਂ, ਪਰੌਂਠਿਆਂ ਵਾਲਾ ਮਸਾਲਾ, ਉਹ ਮੈਂ ਫੇਰ ਭੁੱਲ ਜਾਂਦੀ ਹਾਂ ਭਾਈ। ਕੁੜੀਆਂ ਨੇ ਮੈਨੂੰ ਕਿਹਾ ਸੀਗਾ ਵੀ ਰੈਸਪੀ ਦੇ ਦਿਓ ਇਹਨਾਂ ਦੀ, ਮੇਰੇ ਫਿਰ ਦਿਮਾਗ 'ਚੋਂ ਨਿਕਲ ਜਾਂਦੀ ਹੈ, ਕੀ ਕਰਾਂ, ਇੱਕ ਤਾਂ ਕੰਮ ਬਹੁਤ ਜ਼ਿਆਦਾ ਹੋ ਜਾਂਦਾ। ਆਹ ਲਓ ਜੀ ਮੇਥੀ ਵੀ ਪਾਤੀ ਆਪਾਂ, ਇਹਨੂੰ ਵੀ ਗੁੱਸੇ ਨਹੀਂ ਹੋਣ ਦੇਣਾ, ਇਹ ਤਾਂ ਨਿਕਲਦੀ ਨਹੀਂ ਡੱਬੀ ਦੇ ਵਿੱਚੋਂ, ਇਹ ਡੱਬੀ ਆਪਾਂ ਖੋਲ੍ਹ ਕੇ ਕੱਢ ਲੈਣੀ ਹੈਗੀ ਆ।
ਠੀਕ ਹੈ। ਤੇ ਤੁਸੀਂ ਵੀ ਕਦੇ ਆਇਓ, ਤੁਸੀਂ ਤੁਹਾਨੂੰ ਵੀ ਬਣਾ ਕੇ ਖਵਾਉਂਗੀ ਆਲੂ ਗੋਭੀ ਤੇ ਮੈਂ ਕਹਿੰਦੀ ਹਾਂ ਪੱਤਾ ਗੋਭੀ ਤੇ ਮੂਲੀਆਂ ਤੇ ਆਹ ਕੀ ਕਹਿੰਦੇ ਹੁੰਦੇ ਆ ਭੂਕਾਂ ਵਾਲੇ ਪਿਆਜ਼ ਤੇ ਹਰਾ ਧਨੀਆ, ਸਾਰਾ ਇਕੱਠਾ ਕਰਕੇ ਆਪਾਂ ਪਰੌਂਠੇ ਬਣਾਵਾਂਗੇ, ਠੀਕ ਹੈ ਜੀ। ਤੇ ਕਦੇ ਜ਼ਰੂਰ ਆਇਓ, ਮਾਰਿਓ ਗੇੜਾ, ਚੱਕਰ ਲੱਗਿਆ ਤਾਂ ਆਪਾਂ ਹਨੂੰਮਾਨਗੜ੍ਹ ਰਹਿੰਦੇ ਹਾਂ। ਓਕੇ, ਆਹ ਲਓ ਜੀ, ਆਪਾਂ ਕਰ ਲਿਆ ਜੀ ਮਸਾਲਾ ਤਿਆਰ ਤੇ ਉਧਰ ਪਾ ਲਿਆ ਆਪਾਂ ਕੌਲੀ ਦੇ ਵਿੱਚ ਘਿਓ ਤੇ ਉਧਰ ਕਰ ਲਿਆ ਜੀ ਆਪਾਂ ਪੇੜਾ ਤੇ ਪੇੜਾ ਤਿਆਰ ਕਰਕੇ ਹੁਣ ਇਹਦਾ ਆਟੇ ਦਾ, ਇਹ ਨਾ ਠੰਡ ਦਾ ਕਰਕੇ ਥੋੜ੍ਹਾ ਜਿਹਾ ਨਾ ਆਟਾ ਕਰੜਾ ਹੋ ਗਿਆ, ਨਹੀਂ ਤਾਂ ਨਾ ਥੋੜ੍ਹਾ ਜਿਹਾ ਢਿੱਲਾ ਰੱਖੇ ਜਦੋਂ ਬਣਾਉਣੇ ਹੋਣ ਆਲੂਆਂ ਵਾਲੇ ਪਰੌਂਠੇ, ਉਦੋਂ ਨਾ ਥੋੜ੍ਹਾ ਜਿਹਾ ਢਿੱਲਾ ਰੱਖੇ, ਫਿਰ ਬਾਹਲੇ ਸਵਾਦ ਬਣਦੇ ਨੇ। ਤੇ ਚਲੋ ਕੋਈ ਗੱਲ ਨਹੀਂ ਹੈ ਨਾ, ਆਪਾਂ ਹੁਣ ਇਹ ਜਗਾੜਮੈਂਟ ਜਿਹਾ ਇਕੱਠਾ ਕਰ ਲੈਣਾ, ਆਪਾਂ ਸਾਰਾ ਆਪਦਾ ਮਸਲਾ ਇਹ ਸਾਰਾ ਆਪਾਂ ਵਧੀਆ ਤੈਅ ਕਰ ਲਿਆ। ਚਲੋ ਜੀ, ਆਪਾਂ ਹੁਣ ਇਹਦਾ ਨਾ ਬਣਾ ਤਾ ਜੀ ਇੱਕ ਪੋਟਲੀ ਜੀ ਬਣਾ ਲਈ, ਠੀਕ ਹੈ ਜੀ। ਪੋਟਲੀ ਜੀ ਬਣਾ ਕੇ ਆਪਾਂ ਹੁਣ ਇਹਦੀ ਤੇ ਦੇਖਦੇ ਹਾਂ। ਪਹਿਲਾਂ ਇੱਕ ਵਾਰੀ ਨਾ ਤੁਸੀਂ ਜਦੋਂ ਬਣਾਓ ਨਾ ਪਰੌਂਠੇ, ਕਈ ਵਾਰੀ ਕੀ ਹੁੰਦਾ ਥੋੜ੍ਹਾ ਜਿਹਾ ਨਾ ਇਹ ਗਿੱਲਾ ਹੋ ਕੇ ਤੇ ਵਿੱਚੋਂ ਨਿਕਲਣ ਲੱਗ ਜਾਂਦੇ ਆ, ਪਰ ਇਹ ਨਹੀਂ ਨਿਕਲਦੇ। ਮੈਂ ਕੀ ਕੀਤਾ ਜੀ, ਉਹ ਨੈਪਕਿਨ ਜੇ ਨਹੀਂ ਹੁੰਦੇ ਜਿਹੜੇ, ਉਹ ਰੱਖ ਕੇ ਚਕਲੇ ਦੇ ਉੱਤੇ ਤੇ ਇਹਨੂੰ ਵੇਲ ਲਿਆ, ਠੀਕ ਹੈ ਜੀ। ਇਹ ਵਿਲ ਗਿਆ ਵਧੀਆ, ਮੈਂ ਕਹਿੰਦੀ ਹਾਂ ਬਾਹਲਾ ਵਧੀਆ ਬਣਦਾ। ਆਪਾਂ ਬਣਾਉਂਦੇ ਹੁੰਦੇ ਹਾਂ ਜੀ ਤਵੇ ਦੇ ਮੇਚ ਦੇ, ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਬਸ ਵੀ ਜਿੰਨਾ ਕੁ ਰੋਟੀ ਥੱਲਣ ਜੋਗਰਾ ਹੋ ਜੇ, ਹੈ ਨਾ। ਪਰੌਂਠੇ ਤਾਂ ਫੇਰ ਹੀ ਸਵਾਦ ਲੱਗਦੇ ਆ, ਐਵੇਂ ਨਿੱਕਿਆਂ ਨਿੱਕਿਆਂ ਦਾ ਕੀ ਕਰਨਾ ਹੁੰਦਾ। ਸਾਡੀ ਮਾਂ ਜੀ ਕਹਿੰਦੀ ਹੁੰਦੀ ਸੀ, ਕਹਿੰਦੀ ਹੁੰਦੀ ਸੀਗੀ ਅਖੇ ਕੀ ਪਰੌਂਠੇ ਨਿੱਕੇ ਨਿੱਕੇ ਬਣਾ ਲੈਂਦੀ ਆ, ਮੱਚੀ ਗੁੱਲੀ ਨਾ ਪਰੌਂਠਾ। ਤੇ ਸਾਡੇ ਬੜਾ ਉਹ ਗੱਲ ਯਾਦ ਆਉਂਦੀ ਆ, ਮੱਚੀ ਗੁੱਲੀ ਨਾ ਪਰੌਂਠਾ ਹੈਂ। ਤੇ ਆਹ ਲਓ ਜੀ, ਆਪਾਂ ਹੁਣ ਘਿਓ ਲਾ ਲਿਆ ਜੀ ਇਹਦੇ ਉੱਤੇ ਤੇ ਭਾਈ ਆਹ ਕਰ ਲਿਆ ਤਿਆਰ। ਮੇਰੇ ਤਾਂ ਭਾਈ ਕੁੜੀਓ ਇਹੋ ਜਿਹੇ ਪਰੌਂਠੇ ਹੁੰਦੇ ਆ, ਹੁਣ ਤੁਹਾਡੇ ਪਤਾ ਨਹੀਂ ਕਿਹੋ ਜਿਹੇ ਹੁੰਦੇ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਨਾਲੇ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਜ਼ਰੂਰ ਦੱਸਿਆ ਕਰੋ। ਮੈਨੂੰ ਬੜਾ ਹੀ ਮੈਂ ਦੇਖਦੀ ਹੁੰਦੀ ਹਾਂ ਜੀ, ਜਦੋਂ ਮੈਂ ਨਾ ਮਤਲਬ ਰਾਤ ਨੂੰ ਸੌਣ ਲੱਗਦੀ ਹਾਂ ਦਸ ਕੁ ਵਜੇ, ਫਿਰ ਮੈਂ ਚੱਕਦੀ ਹਾਂ ਫੋਨ ਆਪਦਾ ਤੇ ਮੈਂ ਦੇਖਦੀ ਹਾਂ ਵੀ ਕਮੈਂਟ ਕਿਹੜੇ, ਮਤਲਬ ਕਿਹੜੀ I D, ਮਤਲਬ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਜਿਹੜੀ ਆਹ I D 'ਤੇ ਕਮੈਂਟ ਆਇਆ ਇਹ ਕਿਹੜੇ ਪਿੰਡ ਦੇ ਨੇ। ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਇਸ ਪਿੰਡ ਦੇ ਮੇਰੇ ਨਾਲ ਜੁੜੇ ਹੋਏ ਨੇ। ਤੇ ਬਾਕੀ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਪਿਆਰ ਮਿਲਦਾ ਮੈਨੂੰ ਤੁਹਾਡਾ ਤੇ ਮੈਨੂੰ ਬੜਾ ਹੀ ਚੰਗਾ ਲੱਗਦਾ ਹੈਗਾ, ਠੀਕ ਹੈ ਨਾ। ਤੇ ਮੈਨੂੰ ਐਂ ਜੇ ਰਹਿੰਦਾ ਹੈਗਾ ਵੀ ਹਾਂ ਮੇਰੇ ਸਾਰੇ ਭੈਣ ਭਰਾ ਮੈਨੂੰ ਯਾਦ ਕਰਦੇ ਆ, ਮੇਰੀ ਵੀਡੀਓ ਦੇਖਦੇ ਆ। ਮੈਨੂੰ ਤਾਂ ਇੰਨਾ ਹੀ ਚਾਅ ਬਹੁਤ ਹੋ ਜਾਂਦਾ ਵੀ ਮੇਰੀ ਵੀਡੀਓ ਦੇਖਦੇ ਆ ਤੇ ਮੇਰੀਆਂ ਮੇਰੇ ਨਾਲ ਐ ਮੈਨੂੰ ਐਂ ਹੋ ਜਾਂਦਾ ਵੀ ਮੈਂ ਤੁਹਾਨੂੰ ਮਿਲ ਆਈ ਤੇ ਬਸ ਤੁਹਾਡੇ ਨਾਲ ਗੱਲਾਂ ਕਰ ਆਈ, ਹੈ ਨਾ। ਜਿਹੜੀਆਂ ਆਹ ਚਾਰ ਕਰ ਲਈਆਂ ਇਹ ਤੁਹਾਡੇ ਨਾਲ ਹੀ ਕਰੀ ਜਾਂਦੀ ਆ। ਆਹ ਲਓ ਜੀ, ਇੱਕ ਤਾਂ ਆਪਾਂ ਪਹਿਲਾਂ ਆਹ ਖਾਂਦੇ ਸੀ ਬੱਚੇ ਮੰਨਤ ਹੋਰੀ ਰੋਟੀ, ਕਹਿੰਦੇ ਆਖੇ ਅਸੀਂ ਪਹਿਲਾਂ ਖਾਣੀ ਆ। ਮੈਂ ਕਿਹਾ ਜੀ ਚੱਕੋ ਫਿਰ, ਆਹ ਲਓ ਜੀ ਲੱਸੀ ਦਾ ਗਲਾਸ ਤੇ ਦਹੀਂ ਦਾ, ਤੇ ਆਹ ਲਓ ਜੀ ਤੁਸੀਂ ਪਰੌਂਠਾ ਤੇ ਨਾਲ ਭਾਈ ਇਹਨਾਂ ਨੂੰ ਧਰਤਾ ਘਿਓ ਬੱਚਿਆਂ ਨੂੰ, ਜਿਹੜਾ ਇਹਨਾਂ ਨੇ ਖਾਣਾ ਹੋਇਆ ਖਾ ਲੂ। ਮੈਂ ਪਤੀਲੇ ਜਿਹੇ 'ਚ ਪਾ ਕੇ ਰੱਖ ਲੈਣੀ ਹੁੰਦੀ ਹਾਂ, ਠੰਡ ਦੇ ਵਿੱਚ ਨਾ ਨਾਲ ਦੀ ਨਾਲ ਗਰਮ ਹੋ ਜਾਂਦਾ, ਡੱਬੇ ਪੀਪਿਆਂ ਦੇ ਵਿੱਚ ਗਰਮ ਨਹੀਂ ਹੁੰਦਾ ਹੈਗਾ, ਫਿਰ ਵਾਰੀ ਵਾਰੀ ਰੱਖੋ। ਮੈਂ ਪਤੀਲੇ 'ਚ ਹੀ ਰੱਖਦੀ ਹੁੰਦੀ ਹਾਂ ਪਿੱਤਲ ਦੇ 'ਚ, ਤੇ ਬਸ ਉਹ ਜਦੋਂ ਮਤਲਬ ਰੋਟੀ ਬਣਾਉਣੀ ਹੈ ਤੇ ਉਦੋਂ ਆਪਾਂ ਇਕੱਠਾ ਕਰ ਲਈਦਾ ਜੀ ਉੱਥੇ ਸਾਰਾ ਜਗਾੜਮੈਂਟ। ਆਹ ਲਓ ਜੀ, ਆਪਾਂ ਹੁਣ ਅਸੀਂ ਮੈਂ ਤੇ ਦੇਖੀ ਨਾ ਅਨਮੋਲ ਤੇ ਉਹਦੇ ਨਾਨੂ ਤੇ ਅਸੀਂ ਤਿੰਨੇ ਬੈਠ ਗਏ ਜੀ ਰੋਟੀ ਖਾਣ। ਠੀਕ ਹੈ ਜੀ। ਅਸੀਂ ਕੀ ਕੀਤਾ ਜੀ, ਆਪਦਾ ਅਸੀਂ ਪਾਈ ਦਹੀਂ ਤੇ ਲਓ ਜੀ ਆਪਾਂ ਇੱਕ ਮੱਖਣ ਰੱਖਿਆ ਜੀ ਕੋਲੇ, ਤੇ ਅਨਮੋਲ ਕਹਿੰਦਾ ਮੈਂ ਮੱਖਣ ਨਾਲ ਖਾਣੀ ਆ, ਮੈਂ ਘਿਓ ਨਾਲ ਨਹੀਂ ਖਾਣੀ। ਇਹ ਤਾਂ ਸਾਡੇ ਨਾਲ ਹੀ ਬਹਿੰਦਾ ਹੁੰਦਾ। ਆਹ ਦੇਖੋ ਜੀ ਤੁਸੀਂ, ਆਹ ਮੇਰਾ ਹੈ ਜੀ, ਇਹ ਮੇਰੇ ਦਾਜ ਦਾ ਹੈ ਜੀ, ਜਿਹੜਾ ਆਹ ਨਾ ਇਹਨੂੰ ਮਤਲਬ ਕੋਈ ਛਿੱਕੂ ਕਹਿੰਦਾ, ਕੋਈ ਬੋਟਾ ਕਹਿੰਦਾ, ਕੋਈ ਕੁਛ ਕਹਿੰਦਾ ਜੀ ਇਹਨੂੰ। ਇਹ ਰੋਟੀ ਬਣਾਉਂਦੇ ਆ ਜਿਹੜੀ ਇਹ ਸਾਡੀ ਮਾਂ ਦੇ ਮਤਲਬ ਹੱਥਾਂ ਦਾ ਬਣਿਆ ਹੋਇਆ ਇਹ, ਤੇ ਇਹ ਮੇਰੇ ਕੋਲੇ ਸੀਗਾ। ਤੇ ਆਹ ਦੇਖੋ ਮੈਂ ਇਹਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ ਰੋਟੀ ਬਣਾ ਕੇ। ਤੇ ਆਹ ਲਓ ਜੀ, ਹੁਣ ਇਹ ਠੰਡੀ ਨਹੀਂ ਹੁੰਦੀ ਤੇ ਹੁਣ ਆਪਾਂ ਪਾਸੇ ਰੱਖ ਦਿਆਂਗੇ ਤੇ ਉੱਤੇ ਰੱਖ ਲਾਂਗੇ ਜੀ ਮੱਖਣੀ। ਠੀਕ ਹੈ ਜੀ। ਮੇਰੇ ਬਣਾਏ ਹੋਏ ਪਰੌਂਠੇ ਤੁਹਾਨੂੰ ਕਿਵੇਂ ਲੱਗੇ? ਬੱਚਿਆਂ ਨੇ ਉੱਧਰ ਖਾ ਲਏ ਤੇ ਹੁਣ ਮੈਂ ਤੇ ਅਨਮੋਲ ਅਸੀਂ ਇੱਧਰ ਰਾੜਾ ਲਾਉਂਦੇ ਆ। ਤੇ ਅਨਮੋਲ ਨੇ ਲੈ ਲਿਆ ਮੂਹੜਾ, ਕਹਿੰਦਾ ਮੈਂ ਮੂਹੜਾ ਲੈ ਕੇ ਬੈਠੂੰਗਾ, ਮੇਰੇ ਤੋਂ ਕੁਰਸੀ ਤੇ ਬੈਠ ਕੇ ਦੂਰ ਨਹੀਂ ਬੈਠਿਆ ਜਾਂਦਾ। ਮੈਂ ਕਿਹਾ ਤੇਰੇ ਨਾਨੂ ਵੱਲ ਬਹਿ ਜਾ, ਕਹਿੰਦਾ ਨਹੀਂ, ਉਹ ਮੇਰੇ ਬਿਨਾਂ ਨਹੀਂ ਰਹਿ ਸਕਦਾ ਜੀ, ਮੇਰੇ ਬਿਨਾਂ ਨਾ ਉਹ ਰੋਟੀ ਖਾਵੇ ਜਦੋਂ ਆ ਜਾਂਦਾ, ਨਾ ਮੇਰੇ ਬਿਨਾਂ ਬੈਠੇ, ਨਾ ਮੇਰੇ ਬਿਨਾਂ ਸੌਵੇਂ, ਇਹ ਸੌਂਦਾ ਵੀ ਨਹੀਂ ਇਹ ਮੇਰੇ ਤੋਂ ਬਿਨਾਂ। ਆਹ ਵੇਖੋ ਤੁਸੀਂ, ਹੁਣ ਬੈਠਾ, ਆਪ ਨੇ ਤਾਂ ਦੇ ਲਏ ਜੀ ਹੱਥ ਇਹਨੇ ਆਏ ਕੱਛਾਂ ਦੇ ਵਿੱਚ, ਤੇ ਹੁਣ ਮੈਨੂੰ ਕਹਿੰਦਾ ਵੀ ਤੁਸੀਂ ਖਵਾਓ, ਤੁਸੀਂ ਠਹਿਰ ਕੇ ਖਾ ਲਿਓ, ਪਹਿਲਾਂ ਮੈਨੂੰ ਖਵਾਓ। ਆਹ ਦੇਖੋ ਹੁਣ ਕਹਿੰਦਾ ਬੜੇ ਸਵਾਦ ਬਣੇ ਆ, ਆਈਂ ਇਹ ਖੁਸ਼ ਹੋਇਆ ਰਹਿੰਦਾ। ਤੇ ਹੁਣ ਮੰਨਤ ਪੁੱਛਦੀ ਆ, ਨਾਨੂ ਕਿਵੇਂ ਲੱਗੇ ਪਰੌਂਠੇ? ਤੇ ਬਾਈ ਹੁਣ ਉਹਦੇ ਨਾਨੂ ਕਹਿੰਦੇ ਬੇਟਾ ਮੈਨੂੰ ਖਾ ਲੈਣ ਦੇ ਪਹਿਲਾਂ, ਕਹਿੰਦੀ ਮੈਨੂੰ ਸਵਾਦ ਲੱਗੇ, ਅੱਜ ਮੇਰੀ ਡਿਮਾਂਡ ਤੇ ਬਣਿਆ, ਮੰਨਤ ਆਈ ਹੋਈ ਸੀ, ਮੰਨਤ ਦੀ ਡਿਮਾਂਡ ਤੇ ਬਣੇ ਸੀਗੇ ਭਾਈ ਆਲੂਆਂ ਵਾਲੇ ਪਰੌਂਠੇ। ਆਲੂਆਂ ਦੇ ਵਿੱਚ ਫਿਰ ਬਾਹਲਾ ਜਗਾੜਮੈਂਟ ਹੋ ਗਿਆ, ਨਾਲੇ ਹੋ ਗਿਆ ਫਰਿੱਜ ਖਾਲੀ, ਤੇ ਹੁਣ ਆਪਾਂ ਲਿਆਵਾਂਗੇ। ਹੁਣ ਮੰਨਤ ਹੋ ਗਈ ਖੁਸ਼ ਜੀ ਜਦੋਂ ਉਹਨੂੰ ਦੱਸਿਆ ਵੀ ਪਰੌਂਠੇ ਬੜੇ ਸਵਾਦ ਆ, ਉਹਦਾ ਵੀ ਯੋਗਦਾਨ ਸੀਗਾ ਵਿੱਚ। ਤੇ ਹੁਣ ਆਪਾਂ ਸਬਜ਼ੀ ਹੋਰ ਲਿਆਵਾਂਗੇ, ਇਕੱਠੀ ਕਰ ਲਾਂਗੇ, ਫਿਰ ਇੱਕ ਦੋ ਦਿਨਾਂ ਤੱਕ ਇਹਨਾਂ ਨੇ ਫੇਰ ਨਿਆਣਿਆਂ ਨੇ ਇਕੱਠੇ ਹੋ ਜਾਣਾ ਹੈਗਾ। ਤੇ ਚਲੋ ਜੀ ਠੀਕ ਹੈ ਜੀ, ਮੈਨੂੰ ਐਂ ਦੱਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਤੇ ਮਿੱਠੇ ਮਿੱਠੇ ਕਰ ਦਿਓ ਕਮੈਂਟ। ਤੇ ਭਾਈ ਤੁਸੀਂ ਵੀ ਦੇਖ ਕੇ ਬਣਾਓ ਤੇ ਆਓ ਤੇ ਆਪਾਂ ਤੁਹਾਨੂੰ ਬਣਾ ਕੇ ਖਵਾਵਾਂਗੇ। ਛਕੋ ਜੀ, ਓਕੇ ਜੀ, ਬਾਏ ਬਾਏ।